ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ, ਜਾਣੇ ਪਹਿਚਾਣੇ ਚਿਹਰੇ ਦੇ ਕੋਲ ਮਿੱਤਰੋ, ਬਾਈ ਜੱਸੇ ਦੇ ਕੋਲੇ ਮਿੱਤਰੋ ਇਸ ਟਾਈਮ ਆਪਾਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਮਿੱਤਰੋ ਤਿੰਨ, ਤਿੰਨੇ ਮਈਆਂ ਦੇ ਵਿੱਚੋਂ ਦੋ ਮੱਝਾਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਹੋਣਗੀਆਂ ਤੇ ਇੱਕ ਗੱਬਣ। ਭਾਅ ਹੋਣਗੇ ਮਿੱਤਰੋ ਤੁਹਾਡੇ ਲੈਣ ਦੇਣ ਵਾਲੇ, ਨੇੜੇ ਤੇੜੇ ਦੀਆਂ ਵਾਲੀਆਂ ਗੱਲਾਂ ਵਾਲੇ ਰੇਟ ਹੋਣਗੇ। ਸੋ ਉਸ ਤੋਂ ਪਹਿਲਾਂ ਰਿਕਵੈਸਟ, ਬੇਨਤੀ ਆ ਕਿ ਜਿਹੜੇ ਪਹਿਲੀ ਵਾਰੀ ਚੈਨਲ ਤੇ ਆ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਤੁਹਾਡੀਆਂ ਦੁਆਵਾਂ ਸਦਕਾ, ਤੁਹਾਡੀ ਕਿਰਪਾ ਦੇ ਸਦਕਾ ਆਪਾਂ ਲੱਖ ਦੇ ਬਿਲਕੁਲ ਨਜ਼ਦੀਕ ਆ ਤੇ ਉਹ ਆਪਾਂ ਨੂੰ ਜਲਦੀ ਹੋਣਾ ਹੁਣ ਲਾਜ਼ਮੀ ਆ। ਟਾਈਮ ਘੱਟ ਆ ਤੇ ਸਬਸਕ੍ਰਾਈਬਰ ਆਪਾਂ ਨੂੰ ਵੱਧ ਚਾਹੀਦੇ, ਇਸ ਕਰਕੇ ਥੋੜਾ ਜਿਹਾ ਜ਼ੋਰ ਸ਼ੇਅਰ ਤੇ ਲਾ ਦਿਓ ਹੁਣ 10-15 ਦਿਨ ਬਈ। ਤੇ ਸਾਰੀ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਜੱਸੇ ਦੇ ਨਾਲ ਮਿਲਦੇ ਆ, ਕਰਦੇ ਗੱਲਬਾਤ। ਜੱਸੇ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਵਧੀਆ ਵੀਰੇ, ਠੀਕ।
ਚਲੋ ਸ਼ੁਕਰ ਆ ਬਾਈ। ਅੱਛਾ, ਅੱਜ ਜਾਨਵਰ ਆਪਣੇ ਕੋਲ ਤਿੰਨ ਆ ਹਨਾ?
ਹਾਂਜੀ ਵੀਰੇ।
ਠੀਕ ਹੈ ਵੀਰੇ, ਤੇ ਆਪਾਂ ਸ਼ੁਰੂਆਤ ਕਰੀਏ ਗੱਬਣ ਮੈਂਹ ਤੋਂ। ਲੈ ਵੀ ਬਈ ਖੋਲ ਕੇ ਉਹਦੇ ਯਾਰਾ ਮੇਰਿਆ, ਕੱਢ ਖਾਏ ਨੂੰ ਬਾਹਰ ਕਰਮ ਵਾਲੀ ਨੂੰ।
ਹਾਂਜੀ।
ਕੀ ਡਿਟੇਲ ਆ ਜੱਸੇ ਬਾਈ?
ਇਹ ਬਾਈ ਤੀਜਾ ਸੂਆ ਸੂਣਾ ਜੀ।
ਠੀਕ ਹੈ, ਕਿੰਨੇ ਦਿਨ ਬਾਕੀ ਹੈ ਵੀਰੇ?
ਦੱਸਣ ਮੁਤਾਬਕ ਹੈਗੇ 4-5 ਦਿਨ ਦੱਸਿਆ ਉਹਨਾਂ ਨੇ।
ਲੈ ਜੂਗੀ ਹਜੇ ਹਨਾ?
ਹਾਂਜੀ ਹਾਂਜੀ।
ਥੱਲੋਂ ਥੱਲੋਂ ਮੈਂ ਬਹੁਤ ਖਰੀ ਆ।
ਹਾਂਜੀ, ਬਹੁਤ ਚੰਗੀ ਮੈਂਹ।
ਅੱਛਾ, ਦੁੱਧ ਦਾ ਕੀ ਰਿਕਾਰਡ ਮਿਲਿਆ ਇਹਦਾ?
12 ਕਿਲੋ ਬਾਈ ਮੰਨ ਲਾ ਉਹਨਾਂ ਨੇ ਚੋਇਆ ਸੀਗਾ ਦੂਜੇ ਸੂਏ।
ਠੀਕ ਠੀਕ ਆ ਵੀਰੇ।
ਕਿਲੋ ਖੰਡ ਐ ਸੇਵਾ ਵਾਲਾ ਆਇਆ ਤਾਂ ਵੱਧ ਜੂਗੀ ਹੋਰ।
ਮੈਂ ਵਾਧੂ ਵੀ ਚੰਗੀ ਆ ਮੈਂ।
ਹਾਂਜੀ।
ਬਾਕੀ ਲੇਵੇ ਭਾਂਡੇ ਵਾਲੀ ਆ ਹਨਾ, ਬਣਦੀ ਤਣਦੀ ਆ ਬਈ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਚੋਣ ਵਾਲਾ ਇੱਕ ਗੱਲ ਹੋਰ ਆ, ਗਾੜੀ ਨੂੰ ਲੇਵਾ ਫੁੱਲ ਆ ਗਿਆ, ਪਿਛਾੜੀ ਭਰਨਾ ਹਜੇ ਹਨਾ।
ਹਾਂਜੀ। ਹਾਂਜੀ ਹਾਂਜੀ।
ਦਿਨ ਮੇਰੇ ਹਿਸਾਬ ਨਾਲ ਹਫਤਾ ਲੈ ਜੂਗੀ ਵੀਰੇ ਹਨਾ।
ਹਾਂਜੀ ਹਾਂਜੀ।
ਹਾਂ ਸਹੀ ਹੈ ਬਾਈ, ਠੀਕ ਆ ਵੀਰੇ। ਅੱਛਾ, ਇੱਕ ਗੱਲ ਹੋਰ ਆ ਵੱਡੇ ਬਾਈ, ਤੁਸੀਂ ਪਾਸ ਕੀਤੀ ਹੈ, ਚੋਣ ਚਾਣ ਕਿਵੇਂ ਨਿਕਲਿਆ? ਪੋਲਾ?
ਵਧੀਆ ਪੋਲਾ ਵੀਰੇ, ਰੂੰ ਵਰਗਾ।
ਠੀਕ ਹੈ, ਗੂੰਦ ਦੇ ਉੱਤੇ ਕਿ ਬੋਲੇ ਜੀ ਆ?
ਬੌਲਾ ਚ ਪਾਇਆ ਸੀ।
ਰੋਕ ਕੇ ਜਾਵਾਂ। ਅੱਛਾ, ਇਹਦਾ ਫਿਰ ਵੀਰੇ ਕੀ ਰੇਟ ਰਹੂਗਾ ਜੀ?
ਇਹਦਾ ਹੀ 90,000 ਰੁਪਏ।
90,000 ਰੁਪਏ, ਲਾਡ ਪਿਆਰ ਹੋ ਜੂ ਵਿੱਚ ਥੋੜਾ ਬਹੁਤ।
ਹਾਂਜੀ, ਕਰ ਦਾਂਗੇ।
ਲੈ ਵੀ ਮਿੱਤਰੋ, 90,000 ਰੁਪਿਆ ਡਿਮਾਂਡ ਆ। ਸੂਆ ਇਹਦਾ ਤੀਜਾ, ਤੀਜਾ ਸੂਆ ਇਹਦਾ ਮਿੱਤਰੋ, ਇਹਨੇ ਸੂਣਾ ਚੌਥਾ ਮੰਨ ਲਿਓ, ਤੀਜਾ ਮੰਨ ਲਿਓ, ਤੁਹਾਡੇ ਤੇ ਡਿਪੈਂਡ ਆ।
ਹਾਂਜੀ, ਤੀਜਾ ਸੂਆ।
ਅੱਖਾਂ ਦੇ ਵਿੱਚ ਜਿਹੜੇ ਜਵਾਬ ਹੈਗੇ ਆ, ਨੀਲੀ ਰਾਵੀ ਵਾਲਾ ਕਰੈਕਟਰ ਪੈਂਦਾ, ਕਹਿਣ ਤੋਂ ਭਾਵ ਗ੍ਰੈਡਡ ਮਈਆਂ ਦੇ ਵਿੱਚ ਆਉਂਦੀ ਆ, ਪਰ ਮੈਂਹ ਚੰਗੀ ਦੀ ਆ, ਟਿਕਾਣੇ ਦੀ ਮੈਂਹ ਆ, ਘਰੇ ਰੱਖਣ ਵਾਲੇ ਭਰਾਵਾਂ ਦੇ ਲਈ ਗਹਿਣਾ ਚੀਜ਼ ਆ, ਘਰੇ ਬਈ ਦੁੱਧ ਪੀਣ ਨੂੰ ਸਰਦਾਰੀ ਚੀਜ਼ ਆ, ਕਿਉਂਕਿ ਭਾਅ ਲੋਟ ਆ, ਸਵਾਲ ਮੈਂਹ ਦੁੱਧੋਂ ਨਹੀਂ ਖੋਟੀ ਨਿਕਲਦੀ ਹੁੰਦੀ, ਖਰੀ ਨਿਕਲਦੀ ਹੁੰਦੀ। ਆਹ ਝੋਟੀ ਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਦੂਜਾ ਸੂਆ।
ਠੀਕ ਆ, ਕਿੰਨੇ ਰੋਜ਼ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ 8-9 ਦਿਨ ਹੀ ਹੋ ਗਏ ਬਾਈ।
ਠੀਕ ਆ, ਮਗਰ ਕੱਟੀ ਵੀਰੇ?
ਕੱਟੀ ਆ ਬਾਈ।
ਕੱਟੀ ਮਗਰਾਂ ਦੇ ਲੈ ਵੀ। ਠੀਕ ਆ ਬਾਈ, ਕੱਟੀ ਵੀ ਪਹਿਲਾਂ ਵਰਗੀ ਪਈ ਹੈ ਨਾ।
ਹਾਂਜੀ ਹਾਂਜੀ।
ਤੇ ਨਾੜਾਂ ਨੂੜਾਂ ਲੇਵੇ ਦੀ ਪਰ ਖਰੀ ਆ ਹਨਾ ਵੱਡੇ ਬਾਈ?
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਆ ਵੀਰੇ ਇਹਦੇ ਤੋਂ?
10 ਕਿਲੋ ਹੈਗਾ ਬਾਈ ਠੰਡਾ।
ਐਨ ਕੰਡਿਆਂ।
ਜੀ।
ਠੀਕ ਆ ਬਾਈ, ਠੀਕ ਆ ਫਿਰ ਤਾਂ ਯਾਰ ਹਨਾ, ਦੁੱਧ 12-13 ਕਿਲੋ ਤਾਂ ਦਈ ਜਾਊਗੀ ਬਾਈ।
ਹਾਂ ਹਾਂ ਬਈ, ਇਹ ਤਾਂ ਕੱਲ ਆਈ ਆਪਣੇ ਕੋਲੇ, ਥੋੜਾ ਕਰ ਜਾਂਦਾ ਉੱਪਰ ਪਸ਼ੂ।
19 21 ਸਾਈਡ ਹੈਗੇ ਨਾ ਥੋੜਾ ਜਿਹਾ
ਹਾਂ ਨਹੀਂ, ਹਾਂਜੀ।
ਹੈ ਹੋਊਗੀ 19 21 ਆ, ਜੇ ਆਪਾਂ ਗੌਰ ਨਾਲ ਵੇਖੀਏ ਫੇਰ ਪਤਾ ਲੱਗਦਾ, ਉਵੇਂ ਨਹੀਂ।
ਮੜੀ ਕ ਹੈਗੀ ਆ, ਮੰਨ ਲਾ ਦੁੱਧ ਚ ਬਰਾਬਰ ਆ। ਹਾਂਜੀ ਹਾਂਜੀ।
ਉਵੇਂ ਪਤਾ ਹਰ ਇੱਕ ਨਹੀਂ ਪਰਖ ਸਕਦਾ ਇਹਨੂੰ ਹਨਾ ਵੀਰੇ। ਬਾਈ ਤੇ ਇੱਕ ਗੱਲ ਹੋਰ ਆ, ਨਾੜਾਂ ਨੂੜਾਂ ਦਿਖਾਈ ਦੀ ਲੇਵੇ ਦੇ ਇੱਧਰਲੇ ਪਾਸੇ ਦੇ, ਬਹੁਤ ਮੋਟੀਆਂ ਬਾਈ।
ਹਾਂਜੀ, ਨਹੀਂ ਦੁੱਧ ਬਰਾਬਰ ਪੂਰਾ।
ਠੀਕ ਹੈ। ਅੱਛਾ ਜੱਸੇ ਵੀਰੇ, ਮੰਨ ਲਾ ਚੋਣ ਚਾਣ ਚੰਗਾ ਲੱਗਾ ਪੋਲੀ ਜੋ?
ਪੋਲਾ ਵਧੀਆ ਬਾਈ, ਰੂੰ ਵਰਗਾ।
ਠੀਕ ਆ ਬਾਈ, ਘਰੇ ਰੱਖਣ ਵਾਲੇ ਭਰਾ ਲਈ ਗਹਿਣਾ ਹਨਾ। ਠੀਕ ਹੈ, ਕੀ ਰੇਟ ਰਹੂਗਾ ਵੀਰੇ ਇਹਦਾ?
ਹਾਂਜੀ ਹਾਂਜੀ ਜੀ। ਇਹਦਾ 95,000 ਰੁਪਏ।
95 ਹੈ, ਮਾਣ ਤਾਣ ਹੋ ਜੂ ਵਿੱਚ ਜੇ ਕੋਈ ਜੋੜਾ ਹੀ ਲੈਣ ਵਾਲਾ ਹੋਇਆ ਵੀਰੇ ਆ 90 ਵਾਲੇ ਦਾ ਡੇਅਰੀ ਡੂਰੀ ਵਾਲਾ ਭਰਾ।
ਹਾਂਜੀ, ਕਰ ਦਾਂਗੇ। ਕੋਈ ਨਹੀਂ, ਕਰ ਦਾਂਗੇ ਬਾਈ ਮਾਨ, ਕਰ ਦਾਂਗੇ ਮਾਨ ਤਾਨ।
ਠੀਕ ਠੀਕ। ਲੈ ਬਈ ਦੁੱਧ ਵਾਲੇ ਭਰਾਵਾਂ ਨੂੰ ਬੇਨਤੀ ਆ ਬਈ ਹੁਣ 10 8 10 ਦਿਨਾਂ ਦੇ ਵਿੱਚ ਵਿੱਚ ਜਿੰਨਾ ਭਰਾਵਾਂ ਨੇ ਪਸ਼ੂ ਪਾਉਣੇ ਆ ਬਾਈ ਪਾ ਲਓ, ਉਦੋਂ ਬਾਅਦ ਤੁਸੀਂ ਵੇਖ ਲਓ ਵੀ ਹੱਲ ਚੁੱਲ ਹੋ ਜਾਣੀ ਆ ਫਿਰ ਕਾਰੋਬਾਰ ਦੇ ਵਿੱਚ, ਕਿਉਂ ਬਾਈ? ਤੇ ਆਹ ਬਾਈ 3 ਨੰਬਰ ਵਾਲੀ ਮੈਂਹ ਬਾਰੇ ਦੱਸੀ ਹੈ।
ਹਾਂਜੀ ਹਾਂਜੀ। ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ।
ਠੀਕ ਆ ਬਾਈ, ਕਿੰਨੇ ਦਿਨ ਸੂਈ ਇਹ?
ਸੂਈ ਆ ਬਾਈ, ਇਹਨੂੰ ਹੋ ਗਏ 3 ਕੁ ਦਿਨ ਬਾਈ।
3 ਦਿਨ ਹੋ ਗਏ ਸੂਈ ਨੂੰ, ਠੀਕ ਆ ਬਾਈ।
ਹਾਂਜੀ।
ਤੇ ਦੁੱਧ ਕਿੰਨੇ ਦਿਨ ਚੱਲਦੀ ਵੀਰੇ?
10 ਕਿਲੋ ਹੈਗਾ ਬਾਈ ਖੁੱਲਾ।
10 ਕਿਲੋ ਹੋਣਾ ਹੈ।
ਹਾਂਜੀ।
ਕੱਟਾ ਮਗਰ ਦੇ ਕੇ ਕੱਟੇ?
ਆਹ ਕੱਟਾ ਨੀਲੀ ਦਾ ਇਹਦੇ।
ਅੱਛਾ, ਨੀਲੀ ਦਾ ਕੱਟਾ ਆ ਗਿਆ ਬਾਈ। ਕੱਟਾ ਵੇਖੋ ਕਿੱਡਾ ਘੈਂਟ ਹਨਾ। ਆ ਚੱਪ ਗਾ ਵੇਖੀ ਬਾਈ, ਲੈ ਆ ਵੇਖ ਇੱਕ ਵਾਰੀ ਮੈਂ ਵੇਖ ਲਓ, ਕੱਟਾ ਦਿਖਾਉਣੇ ਤੁਹਾਨੂੰ। ਇਹਨੂੰ ਕਿੰਨਵਾਂ ਦਿਨ ਸੂਈ ਨੂੰ ਅੱਜ?
ਇਹਨੂੰ ਤੀਜਾ ਦਿਨ ਆ ਬਾਈ।
ਤੀਜਾ ਦਿਨ। ਕਿੰਨੇ ਬੋਲੇ ਤੋਂ ਸਟਾਰਟ ਆ ਹੁਣ ਵੀਰੇ?
10 ਕਿਲੋ ਹੈਗਾ ਜੀ।
10 ਕਿਲੋ ਬੋਲਾ ਇਹਦੇ ਥੱਲੇ ਹੈ।
ਹਾਂਜੀ।
ਫਿਰ ਤਾਂ ਦੁੱਧ ਕਿੰਨਾ ਦੇ ਗੱਲ?
ਦੁੱਧ ਬਾਈ 2-3 ਕਿਲੋ ਦਾ ਵੱਧ ਜੂਗੀ ਮੰਨ ਲਾ ਹੋਰ ਸੇਵਾ ਦਾ।
ਦੁੱਧ ਵਾਧੂਗੀ ਹੈ ਨਾ ਦੁੱਧ।
ਹਾਂਜੀ।
ਠੀਕ ਆ ਵੱਡੇ ਬਾਈ।
ਬਾਕੀ ਬਾਈ ਸੇਵਾ ਦਾ ਅਗਲੇ ਦੇ ਹਨਾ।
ਹਾਂ, ਇਹ ਤਾਂ ਗੱਲ ਹੈਗੀ ਵੀ ਚੋਣ ਚਾਣ ਮੈਂ ਇਹਨੂੰ ਖਰਾ ਹੋਵੇ ਹਨਾ।
ਨਹੀਂ, ਚੋਣ ਤਾਂ ਬਹੁਤ ਚੰਗਾ ਬਾਈ।
ਅੱਛਾ, ਇੱਕ ਗੱਲ ਹੋਰ ਆ ਵੱਡੇ ਬਾਈ, ਜਿਵੇਂ ਤੂੰ ਤਾਂ ਹੁਣ ਮੰਨ ਲਾ ਘਰੇ ਰੱਖੀ ਚੋਈ ਹੋਈ ਆ ਹਨਾ, ਤੇ ਇਹਦਾ ਮੈਨੂੰ ਲਾਂਭੇ ਵਾਲੀ ਗੱਲ ਤਾਂ ਨਹੀਂ ਹੈਗੀ?
ਹਾਂਜੀ ਹਾਂਜੀ। ਜਮਾਂ ਹੀ ਨਹੀਂ ਬਾਈ ਲਾਂਭੇ ਵਾਲੀ, ਆਪਾਂ ਗੱਲ ਦੇਣਦਾਰ ਆ ਲਾਂਭੇ ਵਾਲੀ।
ਠੀਕ ਆ, ਠੀਕ ਠੀਕ ਹੈ, ਠੀਕ ਹੈ, ਠੀਕ ਆ ਬਾਈ। ਅੱਛਾ, ਇਹਦਾ ਕੱਟਾ ਆ ਗਿਆ ਬਾਈ।
ਹਾਂਜੀ।
ਹਾਂ, ਠੀਕ ਆ ਬਾਈ, ਠੀਕ ਆ ਵੀਰੇ। ਇਹ ਕਿੰਨੇ ਦੀ ਦੇ ਦਈਏ ਜੱਸੇ?
ਇਹਦਾ ਲੱਖ ਰੁਪਇਆ।
ਅੱਛਾ, ਇਹਦਾ ਲੱਖ ਰੁਪਈਆ, ਇਹਦਾ 95 ਦਾ 95 ਦਿੰਦਾ 90 ਹਨਾ।
ਹਾਂਜੀ ਹਾਂਜੀ ਹਾਂਜੀ
ਕੁੱਲ ਮਿਲਾ ਕੇ ਗੱਲ ਕਰੀਏ ਤਾਂ 3 ਤੋਂ 3 ਕੁ ਦੇ ਘੇਰਿਆਂ 'ਚ ਹੈਗੀਆਂ ਮਈਆਂ ਤਿੰਨੇ।
ਹਾਂਜੀ ਹਾਂਜੀ ਹਾਂਜੀ
ਹਾਂ, ਅੱਛਾ ਇੱਕ ਗੱਲ ਹੋਰ ਆ ਵੀ ਜੇ ਕੋਈ ਭਰਾ ਕਵੇ ਦੂਰ ਦਾ, ਅਗਰ ਸਟੇਟ ਦਾ ਤਿੰਨੇ ਮਈਆਂ ਲੈਂਦਾ, ਆਪਾਂ ਇੱਥੋਂ ਟਰਾਂਸਪੋਰਟ ਦਾ ਪ੍ਰਬੰਧ ਕਰਾ ਦਾਂਗੇ ਗੱਡੀ ਗੁੱਡੀ ਦਾ।
ਹਾਂਜੀ। ਕਰਾ ਦਾਂਗੇ, ਕਰਾ ਦਾਂਗੇ।
ਠੀਕ ਆ ਬਈ, ਕੈਸ਼ ਆਪਦਾ ਨਗਦ ਲੈ ਲਿਓ ਵੀਰੇ, ਕੈਸ਼ ਤੁਹਾਡੇ ਖਾਤੇ 'ਚ ਆਏ ਤੋਂ ਬਾਅਦ ਚੜਾਇਓ ਭਰਾਵੋ।
ਹਾਂਜੀ ਹਾਂਜੀ
ਇਹ ਆਪਣੇ ਹੱਥ ਜੋੜ ਕੇ ਬੇਨਤੀ, ਗਰੀਬ ਬੰਦੇ ਆ ਤੁਸੀਂ ਹਨਾ, ਅੱਜ ਕੱਲ੍ਹ ਠੱਗੀ ਧੋਖਾ ਵੱਧ ਚੱਲੀ ਜਾਂਦਾ, ਚਲਾਕੀ ਵੱਧ ਚੱਲੀ ਜਾਂਦੀ।
ਹਾਂਜੀ ਹਾਂਜੀ। ਬਾਹਲਾ ਬਾਈ ਚੱਲੇ ਜਾਂਦੇ, ਚਲਾਕੀ ਬਾਹਲੀ ਚੱਲ ਪਈ ਹੈ।
ਖਾਲੀ ਚੈੱਕ ਵੀ, ਹਾਂ ਖਾਲੀ ਚੈੱਕ ਵੀ ਲੈ ਕੇ ਆ ਜਾਂਦੇ, ਕਹਿ ਦਿੰਦੇ ਮਗਰੋਂ ਹਨਾ, ਇਹ ਵੀ ਗੱਲਾਂ ਚੱਲੀ ਜਾਂਦੀਆਂ ਬਈ, ਮਾੜੀਆਂ ਗੱਲਾਂ ਯਾਰ ਹਨਾ।
ਸਹੀ ਗੱਲ ਹੈ। ਹਾਂਜੀ ਹਾਂਜੀ।
ਆਪਾਂ ਤੇ ਇਹ ਗੱਲ ਆਣੇ ਆ ਯਾਰ ਵੀ ਆਪਦਾ ਭਰਾਵੋ ਕਾਰੋਬਾਰ ਕਰੋ, ਕੰਮ ਕਰੋ, ਮਿਹਨਤ ਕਰੋ ਤੇ ਆਪਦਾ ਪੈਸਾ ਕਮਾਓ ਬਾਈ। ਕਿਸੇ ਨਾਲ ਠੱਗੀਆਂ ਨਾਲ ਚਵਾਰੇ ਨਹੀਂ ਪੈਂਦੇ ਹੁੰਦੇ।
ਸਹੀ ਗੱਲ ਹੈ।
ਮੈਂ ਦੇਖੇ ਬਈ ਇਹ ਸਮਾਂ ਲੰਘ ਜਾਂਦਾ ਹੁੰਦਾ, ਨਿਕਲ ਜਾਂਦੇ ਇੱਕ ਦਿਨ ਬਾਈ। ਕਦੇ ਵੀ ਜ਼ਿੰਦਗੀ 'ਚ ਨੋਟ ਕਰ ਲਿਓ, ਤੁਹਾਡਾ ਠੱਗੀ ਦਾ ਪੈਸਾ ਕਮਾਇਆ ਤੁਹਾਡੇ ਕੋਲੇ ਨਹੀਂ ਰਹਿਣਾ। ਉਹ ਚਾਹੇ ਤੁਹਾਡੇ ਔਲਾਦ ਤੇ ਲੱਗ ਜਾਵੇ, ਚਾਹੇ ਤੁਹਾਡੇ ਮਾਪਿਆਂ ਤੇ ਲੱਗ ਜਾਵੇ, ਚਾਹੇ ਤੁਹਾਡੇ ਆਪਦੇ ਤੇ ਲੱਗ ਜਾਵੇ ਵੀਰੇ, ਉਹ ਜ਼ਿਆਦੇ ਲੈ ਕੇ ਨਿਕਲਦਾ।
ਬਹਾਨੇ ਨਾਲ ਆ ਹੀ ਜਾਣੇ ਕਿਸੇ ਨਾ ਕਿਸੇ ਪਾਸੇ ਬਾਈ।
ਨੰਬਰ, ਹਾਂ ਨੰਬਰ ਜੱਸੇ ਵੀਰੇ ਕਿੰਨਾ ਆ ਗਿਆ?
ਨੰਬਰ ਵੀਰੇ 77196 22586, 77196 22586।
ਇੱਕ ਵਾਰੀ ਹੋਰ ਬੋਲ ਵੀਰੇ। ਹਾਂ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਰਾਬਤਾ। ਕੈਂਪ ਪਿੰਡ ਨਵੀਂ ਪਿਪਲੀ, ਪਾਊਗਾ ਜੱਸਾ ਕਿਕਲੀ।